ਦੇ ਦੂਵੇਂ ਦੇ ਤੁਰੇ ਖੋਲ ਦੂਵੇਂ ਦੇ ਪੁੱਤੜੇ ਪਤਾ ਸਿਧਾਓ ਮੈਂ ਵੀ ਜੱਟਾਂ ਦਾ ਪੋਤੇ ਆ ਭੁੱਲਵਾਂ ਦਾ ਬੱਤੀ ਸਿਹਰਿਆੜੀਆਂ ਵਾਲਿਆਂ ਦਾ ਲਾਤੀਂ ਪੀਰ ਵੀ ਨਾ ਹੋਰ ਜਾਂ ਚਾਚਿਆ ਤੇਰੇ ਅੰਗੂ ਮੈਂ ਕੋਈ ਗੁੱਲੀ ਘੜ ਕੋ ਸੁਨਿਆਰਾ ਨਹੀਂ ਇਹਨੂੰ ਕਿੰਨੂ ਦਰਜੇ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘੜ ਸੁਨਿਆਰਾ ਕਹਿੰਦੇ ਕਿ ਨਹੀਂ ਹਾਂ ਹਾਂ ਦੇ ਕਿ ਬੜੀਆਂ ਵਧੀਕੀਆਂ ਕੀਤੀਆਂ ਬੜੀਆਂ ਗੱਲਾਂ ਕੀਤੀਆਂ ਆ ਜੱਟ ਤੈਨੂੰ ਲੜਕਾ ਦਾ ਜਿੱਥੇ ਵੇਖਣਾ ਵੇਖ ਲੈ ਕੱਲ ਦੀ ਰੈਲੀ ਦੇ ਵਿੱਚ ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ ਉਹਦੇ ਵਿੱਚ ਮੇਰੇ ਭਰਾ ਨੇ ਬਰਾਦਰੀਆਂ ਜਿੰਨੀਆਂ ਵੀ ਆ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਐ ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਰਮਿੰਦਰ ਸਿੰਘ ਗਿੱਲ ਨੂੰ ਕਈ ਕਿਸੇ ਭਰਾ ਦੀ ਯੂਨੀ ਕਹੀ ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਹਾ ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਂਦਾ ਇਹ ਲਗਭਗ 1 ਸਾਲ ਹੋ ਗਿਆ ਸੀ ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ ਜਿਹੜੀ ਕੋਈ ਗੱਲ ਹੈਗੀ ਨਹੀਂ ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ ਤੇ ਅਸਲ ਤੇ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਣੇ ਭਰਾਵਾਂ ਤੋਂ ਐਸਸੀ ਬਰਾਦਰੀਆਂ ਬੀਸੀ ਬਰਾਦਰੀਆਂ ਜਰਨਲ ਬਰਾਦਰੀਆਂ ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ ਲੋਕ ਨੇ ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਵਾ ਕੇ ਤੁਹਾਡੇ ਕੇ ਸਿਰ ਨੂੰ ਔਨਾ ਤੇ ਮਾਫੀ ਮੰਗਦਾ ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ ਇਸ ਗੱਲ ਨੂੰ ਇੱਥੇ ਹੀ ਮੁਕਾਦ ਦਈਏ ਮੇਰਾ ਕਿਸੇ ਨੂੰ ਠੇਸ ਪਹੁੰਚਾਉਂਦਾ ਕੋਈ ਮਕਸਦ ਨਹੀਂ ਸੀ ਧੰਨਵਾਦ